ਪਿੰਡ ਝੁੱਗੇ ਛਿਲੀਆਂ, ਜਿੱਥੇ ਕਿ ਲਛਮਣ ਨਹਿਰ, ਤੁਹਾਨੂੰ ਇੱਧਰ ਦਿਖਾਣਾ ਚਾਹਾਂਗੇ, ਲਛਮਣ ਨਹਿਰ ਜਿਹੜੀ ਚੱਲ ਰਹੀ ਹੈ ਇਹ ਟੁੱਟ ਚੁੱਕੀ ਹੈ। ਇੱਧਰ ਤੁਸੀਂ ਦੇਖੋਗੇ ਖੇਤਾਂ ਦੇ ਵਿੱਚ ਪਾਣੀ ਹੀ ਪਾਣੀ ਹੋ ਚੁੱਕਿਆ ਹੈ। ਕਿੰਨੇ ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਹਨ। ਇਹ ਤੁਸੀਂ ਦੇਖ ਸਕਦੇ ਹੋ ਨਹਿਰ ਟੁੱਟ ਚੁੱਕੀ ਹੈ। ਇਹ ਅੱਗੇ ਖੰਮ ਵੀ ਡਿੱਗਣ ਵਾਲੀ ਹੈ, ਜਿਹਦੇ ਕਰਕੇ ਅਸੀਂ ਜ਼ਿਆਦਾ ਨਹੀਂ ਅੱਗੇ ਜਾ ਸਕਦੇ। ਨਹਿਰ ਟੁੱਟ ਚੁੱਕੀ ਹੈ, ਦੋਨੋਂ ਸਾਈਡ ਤੋਂ ਪਾਣੀ ਆ ਰਿਹਾ ਹੈ, ਪਿੱਛੇ ਮੁੜ ਕੇ ਵੀ ਤੇ ਪਿੱਛੋਂ ਵੀ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿੰਨੇ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ। ਜਿੱਥੋਂ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ ਪਾਣੀ ਹੀ ਪਾਣੀ ਦਿਸ ਰਿਹਾ ਹੈ। ਇਸ ਨੂੰ ਬੜੇ ਹੀ ਇੱਕ ਚਿੰਤਾਜਨਕ ਵਿਸ਼ੇ ਹੈ ਕਿ ਸਰਕਾਰ ਨੂੰ, ਜਿਹੜੀ ਪੰਜਾਬ ਸਰਕਾਰ ਹੈ ਜਾਂ ਨਹਿਰ ਵਿਭਾਗ ਨੂੰ, ਇਸ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਹੈ ਵੀ ਕਿਸਾਨਾਂ ਦਾ ਕੀ ਹੋਵੇਗਾ, ਇਸ ਨਹਿਰ ਦੀ ਮੁਰੰਮਤ ਕੀਤੀ ਜਾਣੀ ਚਾਹੀਦੀ ਹੈ ਜਾਂ ਨਹੀਂ ਕੀਤੀ ਜਾਣੀ ਚਾਹੀਦੀ। ਇਸ ਅਸੀਂ ਇੱਥੋਂ ਦੇ ਕਿਸਾਨਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਹਰ ਸਾਲ ਹੀ ਇਹ ਕੰਮ ਹੁੰਦਾ ਹੈ। ਅੱਜ ਅਸੀਂ ਗੱਲ ਕਰਦੇ ਹਾਂ, ਸਾਡੇ ਪਿੱਛੇ ਕੁਝ ਕਿਸਾਨ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕਿੱਥੋਂ ਆਏ ਤੁਸੀਂ?
ਮੇਰਾ ਨਾਲ ਹੀ ਪਿੰਡ ਹੈ ਜੀ ਪੰਜੇ ਕੇ ਉਤਾੜ।
ਇਹ ਕਿਹੜਾ ਸਥਾਨ ਹੈ ਜੀ?
ਇਹ ਝੁੱਗੇ ਛਿਲੀਆਂ ਦਾ ਪਿੰਡ ਹੈ, ਯਾਨੀ ਕਿ ਜਿੱਥੋਂ ਬਿਲਕੁਲ ਲਾਗੇ ਨਹਿਰ ਟੁੱਟੀ ਆ ਪਿੰਡ ਦੇ ਕੋਲੋਂ। ਇਹ ਲਗਭਗ ਜੀ 9:30 ਵਜੇ ਦਾ ਕਰੀਬ ਟਾਈਮ ਸੀ ਜਦੋਂ ਇਹ ਨਹਿਰ ਟੁੱਟੀ ਆ। ਹੁਣ ਲਗਭਗ 1:45 ਦੇ ਕਰੀਬ ਟਾਈਮ ਹੋ ਚੁੱਕਿਆ ਹੈ। ਇੱਥੇ ਪ੍ਰਸ਼ਾਸਨ ਨੇ ਬਿਲਕੁਲ ਸਾਰ ਨਹੀਂ ਲਈ। ਹਾਲਾਂਕਿ ਪ੍ਰਸ਼ਾਸਨ ਅਗਰ ਇਹ ਪੂਰੇ ਟਾਈਮ ਤੇ ਪਹੁੰਚ ਜਾਂਦਾ, ਉਹਨਾਂ ਨੂੰ ਫੋਨ ਪਹਿਲਾਂ ਜਾ ਚੁੱਕਿਆ ਸੀਗਾ ਵੀ ਭਾਈ ਨਹਿਰ ਟੁੱਟ ਗਈ, ਤੁਸੀਂ ਆ ਕੇ।
ਨਹੀਂ, ਇਸ ਪ੍ਰਤੀ ਤੁਸੀਂ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ?
ਹਾਂ ਬਿਲਕੁਲ, ਪਿੰਡ ਵਾਸੀਆਂ ਨੇ ਕਾਫੀ ਐਸਡੀਐਮ ਸਾਹਿਬ ਨੂੰ ਫੋਨ ਕੀਤਾ ਵੀ ਤੁਸੀਂ ਆਓ ਮੈਡਮ, ਦੇਖੋ ਨਹਿਰ ਟੁੱਟ ਚੁੱਕੀ ਏ ਤੇ ਮਤਲਬ ਉਹਨੂੰ ਆਪਾਂ ਕਿਵੇਂ ਨਾ ਕਿਵੇਂ ਜੇਸੀਬੀ ਲਿਆ ਕੇ ਉਹਨੂੰ ਬੰਨ੍ਹ ਸਕੀਏ, ਪਰ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ। ਇਹ ਲਗਭਗ 100 ਦੇ ਕਰੀਬ ਜਿਹੜਾ ਕਿੱਲਾ ਜ਼ਮੀਨ ਇਹ ਡੁੱਬ ਚੁੱਕੀ ਏ। ਜਦੋਂ ਕਿਸਾਨ ਪਰਾਲੀਆਂ ਸਾੜਦਾ ਸੀਗਾ ਤੇ ਸੈਟੇਲਾਈਟ ਦੱਸ ਦਿੰਦਾ ਸੀਗਾ ਵੀ ਕਿਸਾਨ ਨੇ ਪਰਾਲੀ ਸਾੜੀ ਆ ਤੇ ਪੁਲਿਸ ਉਹ ਖੇਤ ਪਹੁੰਚ ਜਾਂਦੀ ਸੀ ਤੇ ਪ੍ਰਸ਼ਾਸਨ ਪਹੁੰਚ ਜਾਂਦਾ ਸੀ। ਅੱਜ ਦੇਖੋ ਉਹ ਸੈਟੇਲਾਈਟ ਕਿੱਥੇ ਗਿਆ ਜਿਹਨੇ ਦੱਸਿਆ ਨਹੀਂ ਵੀ ਨਹਿਰ ਟੁੱਟ ਚੁੱਕੀ ਏ, ਉਹ ਕਿੱਥੇ ਗਈਆਂ? ਇਹ ਸਭ ਤੋਂ ਵੱਡੀ ਸਰਕਾਰ ਦੀ ਨਲਾਇਕੀ ਆ। ਦੂਸਰੇ ਹੁਣ ਨਹਿਰ ਦੇ ਨਾਲ ਜਿੰਨੇ ਪਿੰਡ ਲੱਗਦੇ ਆ ਜੀ, ਉਹ ਪਿੰਡ ਵਾਲੇ ਵੀ ਕੁਛ ਨਾ ਜਿਹੜੀ ਗੰਦਗੀ ਵਗੈਰਾ ਵਿੱਚ ਸੁੱਟ ਦਿੰਦੇ ਆ। ਇਹਦਾ ਮੇਨ ਟੁੱਟਣ ਦਾ ਕਾਰਨ ਸੀ ਕਿ ਕਲਾਲੀ ਦੇਖ ਲਓ, ਜੇ ਪਾਣੀ ਛੱਡਣਾ ਸੀਗਾ ਘੱਟ ਤੋਂ ਘੱਟ ਪਹਿਲਾਂ ਨਹਿਰ ਨੂੰ ਸਾਫ਼ ਕਰ ਲੈਂਦੇ, ਫਿਰ ਪਾਣੀ ਛੱਡਿਆ ਜਾਂਦਾ। ਵੈਸੇ ਪਾਣੀ ਛੱਡਣ ਦੀ ਕੋਈ ਹੁਣ ਤੁਕ ਨਹੀਂ ਬਣਦੀ। ਜਦੋਂ ਝੋਨਾ ਬੀਜਦੇ ਆ ਉਦੋਂ ਪਾਣੀ ਨਹਿਰਾਂ 'ਚ ਆਉਂਦਾ ਨਹੀਂ, ਤੇ ਹੁਣ ਜਦੋਂ ਪਾਣੀ ਦੀ ਲੋੜ ਹੈ ਨਹੀਂ ਉਦੋਂ ਇਹਨਾਂ ਪਾਣੀ ਛੱਡ ਦਿੱਤਾ। ਹੁਣ ਇਹਦਾ ਜਿਹੜਾ ਹਰਜਾਨਾ ਕੌਣ ਭਰੇਗਾ? ਪਹਿਲਾਂ ਖਾਦ ਨਹੀਂ ਮਿਲਦੀ, ਪਹਿਲਾਂ ਕਿਸਾਨ ਮੰਡੀਆਂ 'ਚ ਰੋਲ ਗਿਆ, ਫਿਰ ਡੀਏਪੀ ਖਾਦ ਨਹੀਂ ਮਿਲੀ। ਅੱਜ ਤੁਸੀਂ ਦੇਖੋ ਜਿੰਨਾ ਵਿਚਾਰੇ ਗਰੀਬਾਂ ਨੇ ਗੱਟਾ ਲਿਆ ਕੇ 1500-1500 ਰੁਪਏ ਦਾ ਇੱਥੇ ਕਣਕ ਬੀਜੀ ਆ।
ਨਹੀਂ, ਗੱਟਾ 1500 ਦਾ, ਜਿਹੜਾ ਖਾਦ ਦਾ ਰੇਟ ਉਹ ਤਾਂ ਘੱਟ ਹੈ ਨਾ।
ਨਹੀਂ ਦੇਖੋ ਘਾਟੇ ਹੁਣ ਕਈਆਂ ਨੂੰ ਬਲੈਕ 'ਚ ਮਿਲੀ ਆ, ਖਾਦ ਤਾਂ ਮਿਲਦੀ ਨਹੀਂ ਸੀ, ਕਈਆਂ ਨੇ 200-200 ਵੱਧ ਭਰ ਕੇ ਵੀ ਖਾਦ ਲੈਂਦੀ ਆ।
ਜਿਵੇਂ ਵੀਰ ਜੀ ਦੱਸ ਰਿਹਾ ਵੀ ਸਰਕਾਰ ਹੈ ਵੀ ਪਹਿਲਾਂ ਤਾਂ ਇੱਥੇ ਧਿਆਨ ਨਹੀਂ ਦਿੱਤਾ ਗਿਆ। ਦੂਸਰਾ ਇਹ ਵੀਰ ਜੀ ਕਹਿ ਰਿਹਾ ਵੀ 1500 ਦਾ ਗੱਟਾ ਜਿਹੜਾ ਡੀਏਪੀ ਖਾਦ ਦਾ ਖਰੀਦ ਰਿਹਾ ਉਹ ਵੀ ਨਹੀਂ ਮਿਲ ਰਹੀ, ਉਹ ਵੀ ਬਲੈਕ 'ਚ ਲੈ ਰਹੇ ਆ। ਇਹ ਕਾਰੋਬਾਰੀ, ਇਹ ਬਲੈਕ ਬਜ਼ਾਰੀ ਹਜੇ ਵੀ ਚਾਲੂ ਹੈ। ਬਾਕੀ ਹੋਰ ਅੱਗੇ ਜਾਣਦੇ ਆ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਹੁਣ ਲਗਭਗ ਮੈਨੂੰ ਲੱਗਦਾ ਜੇ ਸਾਨੂੰ ਪਾਣੀ ਆ ਰਿਹਾ ਹੈ, ਇਹ ਲਗਭਗ 250-300 ਦੇ ਏਕੜ ਜਿਹੜੀ ਨੁਕਸਾਨ ਫਸਲ ਦਾ ਹੋਏਗਾ, ਇਹਦਾ ਹੁਣ ਹਰਜਾਨਾ ਕੌਣ ਭਰੇਗਾ ਜੀ?
ਨਹੀਂ, ਤੁਸੀਂ ਐਸਡੀਐਮ ਸਾਹਿਬ ਨੂੰ ਜਿਵੇਂ ਪਿੰਡ ਵਾਸੀਆਂ ਨੇ ਫੋਨ ਕੀਤਾ ਕਿ ਉਹਨਾਂ ਨੇ ਸਾਹਮਣੇ ਤੋਂ ਕੋਈ ਆਨਸਰ ਨਹੀਂ ਕੀਤਾ?
ਨਹੀਂ, ਇੱਥੇ ਕਾਫੀ ਬੈਠੇ ਨੇ ਕਿਸਾਨ, ਉਹ ਕਹਿੰਦੇ ਸੀ ਆ ਰਹੇ ਹਾਂ, ਅਸੀਂ ਆ ਰਹੇ ਹਾਂ।
ਨਾ ਜੀ ਨਾ, ਕੋਈ ਵੀ ਨਹੀਂ।
ਹਾਲੇ ਤੱਕ 5
ਆ ਰਹੇ ਹਾਂ, ਆ ਰਹੇ ਹਾਂ, ਦੋ ਦੋ ਮਿੰਟਾਂ 'ਚ ਦੱਸੀ
ਮਤਲਬ 9 ਵਜੇ ਤੋਂ ਲੈ ਕੇ ਜੇ ਅਕਾਊਂਟ ਕੀਤਾ ਜਾਵੇ ਤੇ 9 ਵਜੇ ਤੋਂ ਲੈ ਕੇ ਹੁਣ 5 ਘੰਟੇ ਤੋਂ ਉੱਤੇ ਸਮਾਂ ਹੋ ਚੁੱਕਿਆ, ਹਜੇ ਤੱਕ ਐਸਡੀਐਮ ਸਾਹਿਬ ਮੌਜੂਦਾ ਨਹੀਂ ਪਹੁੰਚੇ, ਜਿਹਦੇ 100 ਕਿੱਲੋ ਤੋਂ ਪਲੱਸ ਦੱਸ ਰਹੇ ਆ ਵੀ ਜਿਹੜੀ ਕਿਸਾਨਾਂ ਦੀ ਜਿਹੜੀ ਗੇਹੂੰ ਕਣਕ ਦੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ।
ਘੰਟੇ ਜਾਂ
ਤੇ ਇਸ ਦੇ ਨਾਲ ਨਾਲ ਹੋਰ ਗੱਲ ਕਰਨਾ ਚਾਹਾਂਗੇ ਕਿ ਇੱਕ ਹੋਰ ਵੀਰ ਜੀ ਖੜੇ ਆ, ਅਸੀਂ ਉਹਨਾਂ ਤੋਂ ਜਾਣਦੇ ਹਾਂ ਵੀ ਉਹ ਉਸ ਪ੍ਰਸ਼ਾਸਨ ਨੂੰ ਤੇ ਇਸ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ ਆ।
ਇੱਧਰ ਵੇਖੋ ਜੀ, ਸਾਡੀ ਦੋ ਦੋ ਕਨਾਲੀ, ਤਿੰਨ ਤਿੰਨ ਕਨਾਲੀ ਨੇ। ਉਹ ਉੱਥੋਂ ਸਾਹਮਣੇ ਮੋਗੀ ਹੈਗੀ ਏ ਸਰਕਾਰੀ, ਉਹ ਸਰਕਾਰੀ ਮੋਗੀ ਨਹੀਂ ਛੱਡਣ ਦਿੰਦਾ ਸੰਦੀਪ। ਅੱਗੋਂ ਸੰਦੀਪ ਆਂਦਾ ਪਿਆ, ਸੰਦੀਪ ਸਾਰਾ ਕੁਝ ਕਰਦਾ ਪਿਆ, ਅੱਗੋਂ ਪੁਲਿਸ ਉਹਦੇ ਨਾਲ।
ਇਹ ਸੰਦੀਪ ਕੌਣ ਹੈ ਜੀ?
ਸੰਦੀਪ ਅੱਗੇ ਪਹਿਲੇ ਪਤਾ ਨਹੀਂ ਉਹ ਹੋਏਗਾ ਤਾਂ ਸਾਡਾ ਭਤੀਜਾ ਹੈ, ਪਰ ਉਹਦੇ ਲੇਕਿਨ ਅੱਜ ਉਹ ਰੋਕ ਰਿਹਾ ਹੈ ਤੇ ਅੱਗੋਂ ਹਾਰੀ ਉੱਥੇ ਜਾ ਕੇ ਤਾਂ ਖੜਦਾ ਪਿਆ। ਠੀਕ ਹੈ, ਅਸੀਂ ਉਹਦੇ ਨਾਲ ਲੜਾਈ ਕਰਨਾ ਨਹੀਂ ਚਾਹੁੰਦੇ। ਠੀਕ ਹੈ, ਜੇ ਜ਼ਿਆਦਾ ਕਰੇ
ਇੱਕ ਗੱਲ ਮੈਂ ਜਾਣ, ਉਹ ਰੋਕ ਕਿਵੇਂ ਸਕਦਾ ਤੁਹਾਨੂੰ ਜਦੋਂ ਪਾਣੀ ਸਰਕਾਰੀ ਜਾਂ ਜ਼ਮੀਨ ਤੁਹਾਡੀ ਆਪਣੀ ਹੈ?
ਉਹ। ਹਾਂਜੀ, ਨਹੀਂ, ਸਰਕਾਰ ਆਪਣੀ ਤਾਂ ਇੱਥੇ ਆ ਗਈ ਨਾ ਨਾਲ ਆ ਖੰਭੇ ਦੇ ਵਿੱਚ, ਉਦੋਂ ਅੱਗੇ ਪਾਣੀ ਪਰਾ ਮੋਗੀ ਗਈ, ਉਹ ਮੋਗੀ ਨਹੀਂ ਛੱਡਣ ਦਿੰਦਾ ਪਿਆ। ਉਹ ਅੱਗੋਂ ਕਹਿੰਦਾ ਵੀ ਹਾਂ ਮੈਂ ਰੋਕਾਂਗਾ, ਤੇ ਤੁਸੀਂ ਕੌਣ ਹੁੰਦੇ ਤੇ ਮੈਨੂੰ ਛੱਡਣ ਵਾਲੇ ਮੋਗੀ?
ਇਹਨਾਂ ਦਾ ਕਹਿਣ ਦਾ ਮਕਸਦ ਹੈ ਵੀ ਇਹਨਾਂ ਕੋਲ ਜੇ 1 ਏਕੜ ਦੀ ਗੱਲ ਕਰੀਏ ਤੇ ਉਹਦੇ ਵਿੱਚੋਂ ਚੌਥਾ ਹਿੱਸਾ ਹੀ ਜ਼ਮੀਨ ਹੈ ਤੇ ਅੱਗੇ ਜਿਹੜੀ ਮੋਘੀ ਹੈ ਇਹ ਪਾਣੀ ਦੀ ਨਿਕਾਸੀ ਵਾਸਤੇ ਛੱਡਣਾ ਚਾਹੁੰਦੇ ਆ, ਪਰ ਕੁਝ ਜ਼ਿਮੀਂਦਾਰ ਅੱਗੋਂ ਉਹਨਾਂ ਦੀ ਫਸਲ ਨਾ ਖਰਾਬ ਹੋ ਜੇ ਉਸ ਨੂੰ ਨਹੀਂ ਛੱਡਣ ਦੇ ਰਹੇ।
ਅਸੀਂ ਸਾਰੇ ਡਾਂਗਾ ਸੋਟੇ ਲੈ ਕੇ ਆ ਜਾਂਦੇ। ਹਾਂਜੀ,
ਅੱਛਾ, ਇਸ ਤੋਂ ਇਲਾਵਾ ਤੁਸੀਂ ਇਸ ਪ੍ਰਸ਼ਾਸਨ ਬਾਰੇ ਜੇ ਕੁਝ ਹੋਰ ਕਹਿਣਾ ਚਾਹੋਗੇ?
ਹਾਂ, ਕਹਿਣਾ ਚਾਹੁੰਦੇ ਹਾਂ ਵੀ ਸਾਡੇ ਵਾਸਤੇ ਕੁਝ ਵੀ ਨਹੀਂ ਗਿਆ ਪ੍ਰਸ਼ਾਸਨ, ਕੋਈ ਨਹੀਂ ਸਾਡੇ ਵਾਸਤੇ ਗਾ। ਅੱਜ ਹੁਣ ਸਾਡੀ ਨਹਿਰ ਟੁੱਟੀ ਖੜੀ ਤਾਂ ਸਾਡੇ ਵਾਸਤੇ ਤਾਂ ਕੋਈ ਨਹੀਂ ਆਇਆ ਇੱਥੇ।
ਨਹੀਂ, ਇਹ ਤਾਂ ਚਲੋ ਇਹ ਘਟਨਾ ਹੋ ਗਈ, ਇਹ ਕੋਈ ਰੋਜ਼-ਰੋਜ਼ ਥੋੜਾ ਹੁੰਦੀ ਹੈ, ਪਹਿਲੀ ਵਾਰੀ ਹੋਈ ਹੋਣੀ ਹੈ ਜੇ ਪ੍ਰਸ਼ਾਸਨ ਨਹੀਂ ਪਹੁੰਚ।
ਹਾਂ, ਨਹੀਂ ਜੀ, ਪਿਛਲੀ ਵਾਰੀ ਵੀ ਹੋਈ ਏ, ਪਿਛਲੀ ਵਾਰੀ ਹੋਈ ਆ, ਉਹ ਟੁੱਟੀ ਉਸ ਤੋਂ ਨਾਲੋਂ ਮੋਗੇ ਦੇ ਕੋਲੋਂ, ਉਹਲੇ ਵੀ ਕੋਈ ਨਹੀਂ ਆਇਆ।
ਪਹਿਲੀ ਵਾਰ ਨਹੀਂ ਜੀ, ਵੀ ਅੱਗੇ ਪਾਣੀ।
ਉਹਲੇ ਵੀ ਅਸੀਂ ਆਪ ਮਾਰ ਮਾਰ ਤੇ ਲਿਆ ਲਿਆ ਤੇ ਜੇ ਪਈਆਂ ਤੇ ਉਹਨਾਂ ਨਾਲ ਬੰਨੀ ਮਹਾ ਨਹਿਰ, ਕੁਝ ਵੀ ਨਹੀਂ ਹੋਇਆ ਤੇ ਉਹਦਾ ਵੀ ਕੁਝ ਨਹੀਂ ਆਇਆ, ਤੇ ਹੁਣ ਵੀ ਸਾਡੇ ਨਾਲ ਕੁਝ ਨਹੀਂ ਹੋਣਾ।
ਅੱਗੇ ਵੀ ਐਵੇਂ ਹੋਈ ਹੈ ਕਿ
ਇਹ ਵੀਰ ਜੀ ਕਹਿਣਾ ਚਾਹੁੰਦੇ ਵੀ ਇੱਕ ਵਾਰੀ ਨਹੀਂ, ਹਰ ਵਾਰੀ ਇਹ ਨਹਿਰ ਟੁੱਟਦੀ
ਹਾਂ, ਆ ਦੋ ਵਾਰੀ ਹੋ ਚੱਲੀ ਏ।
ਹੁਣ ਸੰਦੀਪ ਨੇ ਪੁਲਿਸ ਹੀ ਢਾਹ
ਹੈ, ਦੂਸਰੀ ਵਾਰ ਤੇ ਇਹਨਾਂ ਦੇ ਦੇਖਦਿਆਂ ਟੁੱਟ ਚੁੱਕੀ
ਹਾਂ,
ਦਿੱਤੀ ਆਂਦੇ ਨੇ।
ਹੈ, ਪ੍ਰਸ਼ਾਸਨ ਇਸ ਵਿੱਚ ਕੁਝ ਨਹੀਂ ਕਰਦਾ।
ਕੋਈ ਗੱਲ ਨਹੀਂ, ਹਟ ਗਈ ਤੇ ਫਿਰ ਕੀ ਹੋ ਗਿਆ।
ਅਸੀਂ ਪਹਿਲਾਂ ਵਾਲੇ ਵੀਰ ਜੀ ਤੋਂ ਜਾਣਦੇ ਹਾਂ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਇਹ ਨਾ ਟੁੱਟੀ ਸੀ ਨਹਿਰ 9:30 ਵਜੇ ਦੇ ਕਰੀਬ, ਅਗਰ ਉਸ ਟਾਈਮ ਪ੍ਰਸ਼ਾਸਨ ਆ ਜਾਂਦਾ, ਜੇਸੀਬੀ ਆ ਜਾਂਦੀ, ਤੇ ਮੈਨੂੰ ਲੱਗਦਾ ਸੀ ਵੀ ਇੰਨਾ ਨੁਕਸਾਨ ਨਹੀਂ ਹੋਣਾ ਸੀਗਾ।
ਉਹ ਛੜਾ ਪੱਤਰਕਾਰ ਆਏ ਖੜੇ ਨੇ, ਆ ਜਾ ਗੱਲ ਕਰ ਲੈ। ਕੱਛਾ ਪਾ ਤੇ ਆਣਾ ਕਿ ਹੋਰ ਫਿਰ ਤੈਨੂੰ
ਹੁਣ ਇਹ ਜਿਹੜਾ ਪਾੜ ਹੈ, ਇਹ ਲਗਭਗ ਹੁਣ 30 ਤੋਂ 35 ਫੁੱਟ ਦਾ ਵੱਧ ਚੁੱਕਿਆ ਹੈ।
ਉਹ ਭਾਵੇਂ ਲਾ ਤੇ ਆ ਜਾਵੇਂ, ਆ ਜਾ
ਪਹਿਲਾਂ ਬਿਲਕੁਲ ਛੋਟਾ ਪਾੜ ਸੀਗਾ। ਅਗਰ ਪ੍ਰਸ਼ਾਸਨ ਮੌਕੇ ਤੇ ਪਹੁੰਚ ਜਾਂਦਾ, ਜਿਵੇਂ ਪ੍ਰਸ਼ਾਸਨ ਪਹੁੰਚਦਾ ਸੀ, ਕਿਸੇ ਨੇ ਅੱਗ ਲਗਾ ਦਿੱਤੀ, ਉਹ ਜਲਦੀ ਜਲਦੀ ਪਹੁੰਚ ਜਾਂਦਾ ਸੀ ਪ੍ਰਸ਼ਾਸਨ, ਪੁਲਿਸ ਆ ਜਾਂਦੀ ਸੀ ਵੀ ਸਾਨੂੰ ਪਤਾ ਲੱਗ ਗਿਆ ਸੈਟੇਲਾਈਟ ਰਹੀ।
ਆ ਜਾ ਆ ਜਾ।
ਅੱਜ ਉਹ ਸੈਟੇਲਾਈਟ ਕਿੱਥੇ ਚਲਾ ਗਿਆ?
ਉਹਨੇ ਇਹ ਨਹੀਂ ਦੱਸਿਆ ਵੀ ਆਹ ਤੁਹਾਡੀ ਨਹਿਰ ਟੁੱਟ ਗਈ ਹੈ ਜੀ, ਇੰਨੇ ਕਿਸਾਨਾਂ ਦੀ ਫਸਲ ਡੁੱਬ ਕੇ ਤਬਾਹ ਹੋ ਚੁੱਕੀ ਹੈ। ਉਹ ਕਿੱਥੇ ਗਿਆ ਸੈਟੇਲਾਈਟ? ਸਭ ਤੋਂ ਵੱਡੀਆਂ ਸਰਕਾਰ ਦੀਆਂ ਨਲਾਇਕੀਆਂ ਨੇ, ਸਰਕਾਰ ਦੀਆਂ ਨਲਾਇਕੀਆਂ ਨੇ ਜਿਨ੍ਹਾਂ ਨੂੰ
ਨਹਿਰ ਸਫਾਈ ਹੋਈ ਨਹੀਂ।
ਹਾਂਜੀ।
ਨਹਿਰ ਸਫਾਈ ਹੋਈ ਨਹੀਂ।
ਇੱਧਰ ਇੱਕ ਵੀਰ ਜੀ ਖੜੇ ਆ, ਇਹਨਾਂ ਨਾਲ ਵੀ ਗੱਲ ਹੈ। ਪਿੱਛੋਂ ਮੇਰੇ ਖਿਆਲ ਨਹਿਰ ਦੇ ਵਿੱਚੋਂ ਹੀ ਨਿਕਲੇ ਆ ਜਾਂ ਪਾਣੀ ਸੰਭਾਲ ਰਹੇ ਸੀ, ਇਹਨਾਂ ਨਾਲ ਗੱਲਬਾਤ ਕਰਦੇ।
ਸਾਡਾ ਖੇਤ ਇੱਥੇ ਜੀ ਵੀ ਨਹਿਰ ਦੀ ਸਫਾਈ ਹੋਈ ਨਹੀਂ। ਰਾਤ ਪਾਣੀ ਆਇਆ ਹੈ, ਮੋਗੇ ਮੰਨ ਲਓ ਛੁੱਟੇ ਛਟਾਏ ਵੀ ਪਾਣੀ ਚੱਲ ਗਿਆ। ਇਹ ਫਸਲ ਡੁੱਬ ਗਈ ਤੇ ਨਹੀਂ, ਮੋਗੇ ਟੁੱਟਣ ਕਾਰਨ ਨਹੀਂ, ਇੱਥੋਂ ਦਰਾੜ ਪਈ, ਪਤਾ ਨਹੀਂ ਨਹਿਰ ਫੁੱਲ ਕੋ ਡਾਫ ਲੱਗ ਗਈ ਹੈ।
ਨਹੀਂ, ਇਹ ਤੁਸੀਂ ਕਹਿਣਾ ਚਾਹੁੰਦੇ ਵੀ ਮੋਗੇ ਟੁੱਟਣ ਕਰਕੇ ਜਾਂ ਕੀ?
ਨਹਿਰ ਦੀ ਸਫਾਈ ਬਿਲਕੁਲ ਨਹੀਂ ਹੋਈ।
ਇਹ ਡਾਫ ਕਿਉਂ ਲੱਗੀ ਹੈ?
ਗੰਦ ਹੈਗਾ, ਨਹਿਰ ਦੀ ਸਫਾਈ ਹੋਈ ਨਹੀਂ ਤੇ ਰਾਤ ਪਾਣੀ ਛੱਡਿਆ ਗਿਆ ਹੈ।
ਕਲਾਲੀ ਵੇਂਦਰੀ ਪਈ ਏ।
ਰਾਤ ਸੁੱਤੇ
ਹੁਣ ਉਹਨੂੰ ਕਹਿ ਦੇ ਪੁਲਿਸ ਵੀ ਆਈ ਏ ਤੋਂ ਪਿੱਛਾਂ ਵਾਪਸੀ
ਤੇ ਅਸੀਂ ਇੱਕ ਗੱਲ ਹੋਰ ਪੁੱਛਣਾ, ਤੁਹਾਡੇ
ਪੁਲਿਸ ਆਈ
ਹਟ
ਪਿੰਡ ਦੇ ਉੱਤੇ ਜਿਹੜੇ
ਤੇ ਪੁਲਿਸ ਢਾਹ ਦਿੱਤੀ ਹਮੀਦੀ
ਪਿੱਛਾਂ ਪੁਲਿਸ ਹਟ ਗਈ।
ਸਰਪੰਚ ਵੀ ਹੋਣਗੇ ਜੀ, ਉਹ
ਪਹੁੰਚੇ ਨੇ ਉਧਰ
ਉਹ ਤਾਂ ਆਏ ਨੇ, ਉਹ
ਉਹ ਤਾਂ ਉਹਨਾਂ ਦੇ
ਆਏ ਨੇ,
ਤਾਂ ਆਏ ਨੇ ਵਿਚਾਰੇ, ਉਹ
ਹਨੀਂਦੀ ਕੋਈ
ਉਹ ਆਏ ਨੇ, ਉਹਨਾਂ
ਤਾਂ ਬੜਾ ਉਹਨਾਂ
ਨਹੀਂ ਵੇ ਭਰਾਵਾ,
ਦੀ ਨਹੀਂ ਨਹੀਂ ਹੋਈ।
ਮਿਹਨਤ ਕੀਤੀ ਏ।
ਅੱਛਾ, ਉਹਨਾਂ ਦੀ ਹਜੇ ਇਹ ਕਹਿਣਾ ਚਾਹੁੰਦੇ ਆ ਵੀ
ਉਹਨਾਂ ਦੇ ਹਨੀਂਦੀ ਕੋਈ ਨਹੀਂ।
ਹਾਂ ਹਾਂ।
ਸਰਪੰਚ ਸਾਹਿਬ ਦੀ ਜੀ ਮੰਨੀ ਨਹੀਂ ਜਾ ਰਹੀ।
ਉਹਨਾਂ ਦੀ ਨਹੀਂ, ਨਹਿਰ ਦੀ ਸਫਾਈ ਬਿਲਕੁਲ ਨਹੀਂ ਹੋਈ।
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਐਸਡੀਐਮ ਸਾਹਿਬ ਨੂੰ ਵੀ ਫੋਨ ਕੀਤਾ ਹੈ।
ਹਾਂਜੀ।
ਪਿੱਛੇ ਹੋਰ ਵੀ ਲੋਕ ਖੜੇ ਆ ਉਧਰ, ਅਸੀਂ ਸਰਪੰਚ ਸਾਹਿਬ ਨੂੰ ਵੀ ਇਹਨਾਂ ਦੇ ਫੋਨ ਕਰਦੇ ਆ ਇਸ ਪਿੰਡ ਦੇ ਨੂੰ ਕਿ ਉਹਨਾਂ ਨੇ ਇਸ ਪ੍ਰੋਬਲਮ ਪ੍ਰਤੀ ਕੀ ਕੀਤਾ ਹੈ।
ਤੇ ਪੁਲਿਸ ਪਿੱਛੇ ਢਾਹ ਦਿੱਤੀ ਨੇ ਉਹਨਾਂ।
ਅੱਛਾ।
ਹੁਣ ਅਸੀਂ ਪਹੁੰਚੇ ਹਾਂ ਖੇਤਾਂ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਪਾਣੀ ਹੀ ਪਾਣੀ ਹੈ। ਇਹ ਕੁਝ ਕਿਸਾਨ ਵੀਰ ਜੀ ਅੱਗੇ ਜਾਂਦਾ ਹੋਇਆ ਰਸਤਾ ਬੰਦ ਕਰ ਰਹੇ ਕਿ ਦੂਸਰੇ ਸਾਈਡ ਦੀਆਂ ਫਸਲਾਂ ਜਿਹੜੀਆਂ ਨੇ ਖਰਾਬ ਨਾ ਹੋਣ। ਪਿੱਛੋਂ ਹਜੇ ਪਾਣੀ ਉਵੇਂ ਹੀ ਆ ਰਿਹਾ ਹੈ, ਕਿਸੇ ਤਰ੍ਹਾਂ ਦੀ ਕੋਈ ਰੋਕਥਾਮ ਨਹੀਂ। ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਸਵੇਰੇ 9 ਵਜੇ ਦਾ ਐਸਡੀਐਮ ਸਾਹਿਬ ਨੂੰ ਫੋਨ ਕੀਤਾ ਹੈ। ਇਹ ਅਸੀਂ ਦੇਖ ਰਹੇ ਹਾਂ ਇੱਥੇ ਕਿਸਾਨ ਵੀਰ ਬਾਹਰੋਂ ਦੂਸਰੇ ਖੇਤਾਂ ਵਿੱਚੋਂ ਮਿੱਟੀ ਲਿਆ ਕੇ ਆਪਣਾ ਜਿਹੜਾ ਰਸਤਾ ਬੰਦ ਕਰ ਰਹੇ ਆ ਤਾਂ ਕਿ ਅੱਗੇ ਪਾਣੀ ਨੁਕਸਾਨ ਨਾ ਕਰੇ, ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਰੋਕਥਾਮ ਨਹੀਂ। ਪਾਣੀ ਉੱਦਾਂ ਹੀ ਪਿੱਛੋਂ ਵੀ ਨਹਿਰ ਵਿੱਚ ਆ ਰਿਹਾ ਹੈ। ਨਹਿਰ ਵਿਭਾਗ ਵੱਲੋਂ ਵੀ ਪਾਣੀ ਹਜੇ ਤੱਕ ਬੰਦ ਨਹੀਂ ਕੀਤਾ ਗਿਆ ਤਾਂ ਜੋ ਹੋਰ ਖੇਤਾਂ ਵਿੱਚ ਨੁਕਸਾਨ ਨਾ ਹੋਵੇ। ਅਸੀਂ ਦੇਖ ਸਕਦੇ ਹਾਂ ਕਿੰਨਾ ਜ਼ਿਆਦਾ ਗੰਦਗੀ ਕਲਾਲੀ ਜਿਹੜੇ ਕਿ ਬੰਦ ਪਈਆਂ ਜਗ੍ਹਾ 'ਤੇ, ਦਰਿਆਵਾਂ ਵਿੱਚ ਜਿੱਥੇ ਪਾਣੀ ਰੁਕ ਜਾਂਦਾ ਹੈ ਜਾਂ ਛੱਪੜਾਂ ਵਿੱਚ ਹੁੰਦੀ ਹੈ, ਅਤੇ ਇਸ ਨਹਿਰ ਵਿੱਚ ਵੀ ਆ ਚੁੱਕੀ ਸੀ, ਜਿਹੜੇ ਖੇਤਾਂ ਦੇ ਵਿੱਚ ਭਰ ਚੁੱਕੀ ਹੈ। ਸਾਰੇ ਪਾਸੇ ਕਲਾਲੀ ਹੀ ਕਲਾਲੀ ਹੋ ਚੁੱਕੀ ਹੈ। ਜਿੱਥੋਂ ਤੱਕ ਵੀ ਅਸੀਂ ਨਿਗਾਹ ਮਾਰੀਏ, ਸਾਨੂੰ ਕੁਝ ਪਾਣੀ ਛੱਡ ਕੇ ਅੱਗੇ ਵੀ ਸਾਰੀ ਇਹੀ ਕਲਾਲੀ ਹੀ ਦਿਖ ਰਹੀ ਹੈ। ਅਤੇ ਇਸ ਤੋਂ ਹੀ ਇਹ ਦੇਖ ਸਕਦੇ ਆ ਵੀ ਪ੍ਰਸ਼ਾਸਨ ਹੈ ਉਹ ਕਿੰਨੀ ਕੁ ਸਫਾਈ ਕਰ ਰਿਹਾ ਅਤੇ ਕਿੰਨਾ ਕੁ ਕਿਸਾਨਾਂ ਦਾ, ਆਪਣੇ ਪ੍ਰਦੇਸ਼ ਦੀ ਜਨਤਾ ਦਾ ਧਿਆਨ ਕਰ ਰਿਹਾ। ਅਸੀਂ ਅੱਗੇ ਹੋਰ ਖੇਤ ਵਿੱਚ ਵੀ ਜਾ ਕੇ ਦੇਖਿਆ, ਜਿੱਥੋਂ ਤੱਕ ਨਿਗਾਹ ਪੈ ਰਹੀ ਹੈ ਪਾਣੀ ਹੀ ਪਾਣੀ ਹੈ। ਕਿਸਾਨਾਂ ਦਾ ਜਿਹੜਾ ਨੁਕਸਾਨ ਇਸੇ ਤਰ੍ਹਾਂ ਹੀ ਵੱਧ ਰਿਹਾ। ਜਿਵੇਂ ਅਸੀਂ ਤੁਹਾਨੂੰ ਪਿਛਲੀ ਵਿੱਚ ਵੀਡੀਓ 'ਚ ਦੱਸਿਆ ਵੀ ਸਰਪੰਚ ਸਾਹਿਬ ਨੂੰ ਬੁਲਾਉਣੇ ਆ, ਸਰਪੰਚ ਸਾਹਿਬ ਆ ਚੁੱਕੇ ਨੇ, ਹਰਬੰਸ ਕੁਮਾਰ ਜੀ, ਝੁੱਗੇ ਛਿੱਲੀਆਂ ਦੇ ਪਿੰਡ ਦੇ ਸਰਪੰਚ, ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਤੇ ਇਹ ਤੁਸੀਂ ਪ੍ਰਸ਼ਾਸਨ ਨੂੰ ਖਬਰ ਨਹੀਂ ਦਿੱਤੀ?
ਸਰ। ਨਹੀਂ ਸਰ, ਕੀਤੀ ਹੈ ਖਬਰ।
ਤੁਸੀਂ ਇੱਥੇ ਕਿੰਨੇ ਵਜੇ ਪਹੁੰਚੇ ਹੋ?
ਮੈਂ ਤੜਕੇ ਜੀ 7 ਵਜੇ ਤੇ ਗਿਆ। ਪਹਿਲਾਂ ਨਹਿਰ ਉੱਥੋਂ ਟੁੱਟਣ ਲੱਗੀ ਹੈ 1 ਕਿਲੋਮੀਟਰ ਅੱਗੇ। ਉੱਥੇ 7 ਵਜੇ ਅਸੀਂ ਲੱਗੇ ਹਾਂ, ਪੰਜ ਸੱਤ ਮੁੰਡੇ।
ਤੇ ਉੱਥੇ ਅਸੀਂ ਸਵੇਰ ਦੀ ਮਿੱਟੀ ਪਾਈ ਜਾਂਦੇ ਹਾਂ, ਟੁੱਟਣੀ ਉੱਥੋਂ ਸੀ ਤੇ ਉਹਨਾਂ ਦਾ ਕੋਈ ਕੰਟਰੋਲ ਨਹੀਂ ਹੋਇਆ ਤੇ ਟੁੱਟ ਇੱਥੋਂ ਗਈ ਹੈ ਜੀ।
ਉੱਥੇ ਕੀ ਕੀਤਾ ਜੀ?
ਇਹ ਟੁੱਟਣ ਤੋਂ ਬਾਅਦ ਅਸੀਂ ਆਏ ਹਾਂ, ਇੱਥੇ ਸਾਰਾ ਪਿੰਡ ਹੀ ਆ ਗਿਆ। ਅਸੀਂ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਫੋਨ ਕੀਤਾ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਸਾਡੀ ਮੀਟਿੰਗ ਹੈਗੀ ਹੈ। ਜਦੋਂ ਅਸੀਂ ਬਿਲਡਰ ਨੂੰ ਫੋਨ ਕੀਤਾ,
ਨਹੀਂ, ਇਹ ਮੀਟਿੰਗ ਕਿਹਨਾਂ ਨੂੰ ਫੋਨ ਕੀਤਾ ਸੀ ਜਿਹੜੇ ਕਹਿ ਰਹੇ ਸਾਡੀ ਮੀਟਿੰਗ ਹੈ?
ਐਸਡੀਐਮ ਸਾਹਿਬ ਨੂੰ।
ਅੱਛਾ, ਇਹ ਕਿਸ ਟਾਈਮ ਫੋਨ ਕੀਤਾ ਸੀ?
ਅਸੀਂ ਕੋਈ 10-11 ਵਜੇ ਕੀਤਾ ਜੀ।
10-11 ਵਜੇ, ਪਰ ਪਿੱਛੇ ਪਿੰਡ ਵਾਲੇ ਕਹਿ ਰਹੇ ਅਸੀਂ 9 ਵਜੇ ਫੋਨ ਕੀਤਾ ਐਸਡੀਐਮ।
ਨਹੀਂ, ਮੈਂ ਇੱਧਰ ਲੱਗਾ ਹੋਇਆ ਸੀ ਨਾ, ਸਾਡੀ ਨਹਿਰ ਇੱਧਰ ਹੀ ਮੈਨੂੰ ਖਤਰਾ ਸੀ ਨਾ।
ਇਹ ਪਿੱਛੇ ਹੈਗਾ ਸੀ। ਅੱਛਾ, ਮਤਲਬ ਪਿੰਡ ਵਾਲਿਆਂ ਨੇ 9 ਵਜੇ ਫੋਨ ਕੀਤਾ ਤਾਂ ਤੁਸੀਂ 10-11 ਵਜੇ ਦੋ ਵਾਰ ਕੰਮ ਕਰ ਚੁੱਕੇ ਹੋ।
ਦੋ ਉੱਥੋਂ ਟੁੱਟੀ ਹੈ ਸਾਰਾ ਸਾਰਾ ਇੰਝ ਨਾ ਵੀ ਸਾਡੇ ਦੋ ਉੱਥੇ ਨਹਿਰ ਟੁੱਟਣ ਲੱਗੀ ਸੀ। ਇੱਧਰ ਅਸੀਂ ਲੱਗੇ ਹੋਏ ਸੀ, ਅਲੱਗ ਟੀਮ ਸੀ, ਇੱਧਰ ਅਸੀਂ ਅਲੱਗ ਲੱਗੇ ਹੋਏ ਸੀ। ਜਿਹੜੇ ਇੱਧਰ ਵਾਲੇ ਸੀ, ਉੱਧਰੋਂ ਨਹਿਰ ਟੁੱਟ ਗਈ। ਉਸ ਤੋਂ ਬਾਅਦ ਇੱਥੇ ਪਹੁੰਚਾ ਤੇ ਇਹਨਾਂ ਆਦੀ ਕੋਸ਼ਿਸ਼ ਕੀਤੀ ਜਿੰਨੀ ਬੰਨਣ ਦੀ, ਪਰ ਨਹੀਂ ਨਹਿਰ ਵੱਜੀ।
ਬਾਕੀ ਸਾਈਡ ਤੋਂ ਹੋ ਜਾਵੇ, ਲੰਘਣ ਦਿਓ।
ਉਸ ਤੋਂ ਬਾਅਦ ਇਹਨਾਂ ਨੇ ਫੋਨ ਕੀਤੇ, ਕੁਛ ਮੈਂ ਵੀ ਫੋਨ ਕੀਤੇ ਆ। ਉਹ ਕਹਿੰਦੇ ਆ ਵੀ ਨਹਿਰ ਬੰਦ ਨਹੀਂ ਅਸੀਂ ਕਰ ਸਕਦੇ, ਨਹਿਰ ਤਾਂ ਚੱਲੇਗੀ, ਤੁਸੀਂ ਅੱਗੇ ਫੋਨ ਕਰੋ ਜਈ ਨੂੰ।
ਹੁਣ ਸੇ ਆਈ ਹੋ ਜਾ ਨਹਿਰ ਲੰਘਣ।
ਨਹਿਰ ਤਾਂ ਚੱਲੇਗੀ ਚਾਹੇ ਫਸਲ ਜਿੰਨੀ ਮਰਜ਼ੀ ਡੁੱਬ ਜਾਏ।
ਹਾਂਜੀ, ਉਹਨੇ ਕਿਹਾ ਨਹਿਰ ਚੱਲੇਗੀ, ਅਸੀਂ ਕੋਈ ਅਜੇ ਤੱਕ ਕੋਈ ਨਹੀਂ ਬੰਦਾ ਆਇਆ ਜੀ।
ਅੱਛਾ, ਨਹੀਂ ਤੁਸੀਂ ਇਹ ਟਾਈਮ ਲਗਭਗ 2 ਤੋਂ ਪਲੱਸ ਹੋ ਚੁੱਕਿਆ ਹੈ। ਤੁਸੀਂ ਸਵੇਰੇ 9 ਵਜੇ ਦਾ ਜੇ ਬਾਕੀ ਮੁਲਾਜ਼ਮ ਬੰਦਿਆਂ ਨੂੰ ਦੱਸਿਆ ਵੀ ਉਹਨਾਂ ਨੂੰ।
ਅਸੀਂ ਤਾਂ ਸਰ 7 ਵਜੇ ਤੇ ਲੱਗੇ ਹੋਏ ਨਹਿਰ ਬੰਨੇ, ਇੱਕ ਉੱਥੋਂ ਤੋਂ ਬਾਜ ਰੱਖੀ ਹੈ, ਪਰ ਇਹ ਟੁੱਟ ਗਈ ਹੈ।
ਅੱਛਾ, ਸਰਕਾਰ ਵੱਲੋਂ ਕੋਈ ਹੈਲਪ ਨਹੀਂ?
ਨਹੀਂ ਜੀ, ਅਜੇ ਤੱਕ ਤਾਂ ਕੋਈ ਨਹੀਂ ਆਇਆ।
ਇਹ ਪਿੱਛੇ ਪੰਜਾਬ ਪੁਲਿਸ ਦਿਖ ਰਹੀ ਹੈ, ਕਿਸ ਵਾਸਤੇ ਪਹੁੰਚੀ ਹੈ ਜੀ?
ਇਹ ਤਾਂ ਵੈਸੇ
ਇਹ ਤਾਂ ਬੱਸ ਆਈ ਹੈ ਜਿੱਦਾਂ ਹੁਣ ਪਾਣੀ ਛੱਡਣ ਕਰਕੇ, ਜਿਵੇਂ ਇੱਕ ਦੂਜੇ ਖੇਤਾਂ ਨੂੰ ਪਾਣੀ ਛੱਡਦੇ ਨੇ, ਉਸ ਕਰਕੇ ਆਈ ਹੈ ਵੀ ਪਾਣੀ ਨਾ ਚਲੇ।
ਅੱਛਾ, ਇਹ ਸਿਰਫ ਲੜਾਈ ਮਸਲੇ 'ਚ ਆਇਆ, ਪਰ ਨਹਿਰ ਵਿਭਾਗ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਨਹੀਂ ਹਜੇ ਤੱਕ ਪਹੁੰਚਿਆ।
ਨਹੀਂ ਆਇਆ ਜੀ, ਨਹੀਂ ਜੀ, ਕੋਈ ਨਹੀਂ ਆਇਆ ਜੀ।
ਤੁਸੀਂ ਇਹਦੇ ਪ੍ਰਤੀ ਕੋਈ ਉੱਪਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ
ਗੱਲ ਸਾਰੇ ਅਸੀਂ ਕਹਿੰਦੇ ਜਿਹੜੀ ਫਸਲ ਡੁੱਬੀ ਲੋਕਾਂ ਦੀ ਨਾ, ਇਹਨੂੰ ਕੋਈ ਨਾ ਕੋਈ ਚਿੰਤਾ ਹੈ। ਇੱਥੇ ਡੀਏਪੀ ਨਹੀਂ ਮਿਲਦੀ ਸੀ ਲੋਕਾਂ ਨੂੰ, ਕੁਛ ਕਣਕ ਬੀਜੀ, ਕੁਛ ਬੀਜਣ ਵਾਲੀ ਪਈ ਹੈ। ਲੋਕਾਂ ਦੇ ਪਸ਼ੂਆਂ ਨੂੰ ਚਾਰਾ ਸੀ, ਚਾਰਾ ਸਾਰਾ ਖਰਾਬ ਹੋ ਗਿਆ। ਅਸੀਂ ਕਹਿੰਦੇ ਵੀ ਜਿੰਨੀ ਵੀ ਸਹਾਇਤਾ ਹੁੰਦੀ ਸਰਕਾਰ ਦੇਵੇ ਸਾਨੂੰ।
ਵੀ। ਇੱਥੇ ਇੱਕ ਪਿੱਛੇ ਵੀਰ ਜੀ ਕਹਿ ਰਹੇ ਸੀ ਵੀ ਇਹ ਜਿਹੜੀ ਇਹ ਪਿਛਲੀ ਵਾਰੀ ਵੀ ਟੁੱਟੀ ਸੀ, ਇਹ ਹਰ ਸਾਲ ਹੀ ਲਗਭਗ ਟੁੱਟਦੀ, ਇਸ ਤਰ੍ਹਾਂ ਦੀ ਘਟਨਾ ਹੁੰਦੀ ਰਹਿੰਦੀ।
ਪਿੱਛੇ ਸਾ ਟੁੱਟੀ ਹੈ 40 ਕੁ ਕਰਮ ਪਿੱਛੇ ਕਿੰਨਾ ਟੁੱਟੀ ਹੈ, ਥੋੜੀ ਘੱਟ ਕੇ ਨਾ ਪਿੱਛੇ 40 ਕਰਮ ਹੈਗਾ, ਉੱਥੇ ਨਾ ਟੁੱਟੀ ਪਈ ਸਰ।
ਅੱਛਾ ਜੀ, ਉਸ ਸਮੇਂ ਕੋਈ ਸਰਕਾਰ ਵੱਲੋਂ ਹੈਲਪ ਕੀਤੀ ਗਈ?
ਨਹੀਂ ਜੀ।
ਤੇ ਇਸ ਵਾਰ ਤੁਹਾਨੂੰ ਕੀ ਉਮੀਦ ਹੈ?
ਹੁਣ ਦੇਖੋ ਅੱਗੇ ਆਉਣ ਵਾਲਾ ਸਮਾਂ ਦੱਸੇਗਾ ਕੀ ਬਣਦਾ ਹੈ।
ਇਹ ਸਨ ਝੁੱਗੇ ਛਿਲੀਆਂ ਪਿੰਡ ਦੇ ਸਰਪੰਚ ਸਾਹਿਬ, ਜਿਹੜੇ ਸਰਕਾਰ ਤੋਂ ਨਿਰਾਸ਼ ਹੋ ਚੁੱਕੇ ਹਨ, ਕਿਉਂਕਿ ਇਹ ਸਵੇਰੇ 9 ਵਜੇ ਤੇ ਫੋਨ ਕਰ ਰਹੇ ਆ, ਹਜੇ ਤੱਕ ਨਾ ਐਸਡੀਐਮ ਸਾਹਿਬ ਪਹੁੰਚਿਆ, ਨਾ ਕੋਈ ਹੋਰ ਪਹੁੰਚਿਆ। ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ। ਜੇ ਨਹਿਰ ਵਿਭਾਗ ਨੂੰ ਫੋਨ ਕੀਤਾ ਹੈ ਤੇ ਉਹ ਵੀ ਕਹਿ ਰਿਹਾ ਵੀ ਅਸੀਂ ਪਾਣੀ ਬੰਦ ਨਹੀਂ ਕਰ ਸਕਦੇ, ਫਸਲ ਜਿੰਨੀ ਮਰਜ਼ੀ ਡੁੱਬੇ। ਇਸ ਨਾਲ ਇਹ ਪ੍ਰਸ਼ਾਸਨ ਤੋਂ ਵੀ ਨਾਰਾਜ਼ ਨੇ, ਪਿੰਡ ਵਾਲੇ ਵੀ ਦੁੱਖ ਜ਼ਾਹਿਰ ਕਰ ਰਹੇ ਨੇ ਤੇ ਉਹਨਾਂ ਦੀ ਫਸਲਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇਸ ਤੋਂ ਪਿੱਛੇ ਵਾਰ ਜਦੋਂ ਨਹਿਰ ਟੁੱਟੀ ਸੀ, ਉਦੋਂ ਵੀ ਇਹਨਾਂ ਦੀ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ ਤੇ ਇਹਨਾਂ ਨੂੰ ਉਮੀਦ ਇਸ ਵਾਰੀ ਵੀ ਨਹੀਂ। ਹੁਣ ਦੇਖਦੇ ਹਾਂ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਜੇ ਉਹ ਇੱਥੇ ਪਹੁੰਚਣਗੇ। ਸਿਰਫ ਅੱਗੇ ਖਬਰ ਮਿਲੀ ਸੀ ਉਹ ਆ ਗਏ, ਪਰ ਹਜੇ 2 ਵਜੇ ਤੋਂ ਪਲੱਸ ਟਾਈਮ ਹੋ ਚੁੱਕਿਆ, ਹਜੇ ਤੱਕ ਇੱਥੇ ਪਹੁੰਚੇ ਨਹੀਂ। ਉਹਨਾਂ ਨੂੰ ਮਿਲ ਕੇ ਵੀ ਉਹ ਇਸ ਵਿਸ਼ੇ ਵਿੱਚ ਕੀ ਕਹਿਣਾ ਚਾਹੁੰਦੇ ਆ, ਜਾਂ ਸਰਪੰਚ ਸਾਹਿਬ ਜਿੱਦਾਂ ਕਹਿ ਰਿਹਾ ਵੀ ਉਹ ਕਹਿ ਰਹੇ ਸੀ ਵੀ ਜਿਹੜੀ ਹੈ ਇੱਥੇ ਫਸਲ ਖਰਾਬ ਹੋ ਚੁੱਕੀ ਹੈ, ਪਰ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਵੀ ਨੁਮਾਇੰਦਾ ਪ੍ਰਸ਼ਾਸਨ ਦਾ ਕੋਈ ਨਹੀਂ ਪਹੁੰਚਿਆ। ਕਿਸੇ ਦੀ ਕਿਸੇ ਨੂੰ ਇੱਥੇ ਇਹਨਾਂ ਦਾ ਕਹਿਣ ਮੁਤਾਬਕ ਕਿ ਇਹਨਾਂ ਦੀ ਕਿਸੇ ਨੂੰ ਕੋਈ ਚਿੰਤਾ ਨਹੀਂ। ਖੇਤ ਵਿੱਚ ਖੜੇ ਆ, ਉਸ ਖੇਤ ਦਾ ਮਾਲਕ ਕਿਸਾਨ ਵੀਰ ਵੀ ਇੱਥੇ ਆ ਰਿਹਾ, ਜੋ ਵੇਖਣ ਵਿੱਚ ਇੱਕ ਯੁਵਾ ਮੁੰਡਾ ਹੈ, ਉਹਦੇ ਨਾਲ ਗੱਲਬਾਤ ਕਰਦੇ ਆ, ਉਹ ਕੀ ਕਹਿੰਦਾ ਹੈ ਜੀ। ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ ਜੀ?
ਸੰਦੀਪ ਸਿੰਘ ਜੀ।
ਸੰਦੀਪ ਸਿੰਘ ਜੀ, ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਨਹਿਰ ਵਿਭਾਗ ਵਾਲਿਆਂ ਨੂੰ ਇਹ ਕਹਿਣਾ ਚਾਹੂੰਗਾ, ਜੇ ਤੁਸੀਂ ਨਹਿਰ ਛੱਡ ਰਹੇ ਹੋ ਫਿਰ ਆਪਦੀ ਨਹਿਰ ਨੂੰ ਚੈੱਕ ਕਰੋ, ਸਫਾਈ ਚੰਗੀ ਤਰ੍ਹਾਂ ਵੇਖੋ ਕਿ ਸਫਾਈ ਹੈਗੀ ਹੈ ਜਾਂ ਨਹੀਂ ਹੈਗੀ। ਹੁਣ ਤੁਸੀਂ ਪਿੱਛੇ ਵੇਖੋ ਕਲਾਲੀ ਕਿੰਨੀ ਜੁੜੀ ਹੋਈ ਹੈ।
ਇੱਕ ਸਾਲ ਤੋਂ ਬੰਦ ਪਿਆ
ਹਾਂ, ਜਦੋਂ ਵੀ ਇਹਨਾਂ ਨੇ ਨਹਿਰ ਛੱਡਣੀ ਹੈ ਕਦੇ ਵੀ ਸਫਾਈ ਨਹੀਂ ਕਰਾਈ। ਇੱਥੇ ਪੁਲ ਤੇ ਕਲਾਲੀ।
ਇਹ ਕਹਿਣਾ ਚਾਹੁੰਦੇ ਵੀ ਨਹਿਰ ਛੱਡਣ ਤੋਂ ਪਹਿਲਾਂ ਕੋਈ ਸਫਾਈ ਨਹੀਂ ਹੋਈ?
ਹਾਂ, ਨਹੀਂ ਹੋਈ। ਸਾਰੇ ਪਿੰਡ ਵਾਲਿਆਂ ਨੂੰ ਪੁੱਛ ਲਓ ਹਾਂ, ਜਦੋਂ ਵੀ ਨਹਿਰ ਛੱਡਦੇ ਕੋਈ ਸਫਾਈ ਨਹੀਂ।
ਕੋਈ ਨਹੀਂ, ਗਰਮੀਆਂ 'ਚ ਕੋਈ ਨਹੀਂ।
ਕਲਾਲੀ ਵੇਖੋ ਕਿੰਨੀ ਆਈ।
ਕਿਸੇ ਨੂੰ ਬੇਲਦਾਰ ਦਾ ਮੂੰਹ ਨਹੀਂ ਪਤਾ। ਇੱਥੇ ਕੋਈ ਆਇਆ ਕਦੇ ਬੇਲਦਾਰ?
ਪਤਾ ਹੀ ਨਹੀਂ ਬੇਲਦਾਰ ਕਿਹੜਾ ਹੈਗਾ।
ਕਿਹੜਾ ਹੈਗਾ, ਸਾਨੂੰ ਇਹ ਦੱਸੋ ਵੀ ਬੇਲਦਾਰ ਕਿਹੜਾ ਸੀ, ਉਹਨੂੰ ਫੋਨ ਕਰੀਏ ਵੀ ਆਪਦੀ ਨਹਿਰ ਦੀ ਸਫਾਈ ਕਰਾ ਜਾਂ ਕੁਝ ਵੀ ਹੈ।
ਤੇ ਫਿਰ ਇੱਥੇ ਨਹਿਰ ਤੇ ਪਾਣੀ ਜੁੜਦਾ, ਜਦੋਂ ਪਾਣੀ ਕਲਾਲੀ ਫਿਰ ਅਸੀਂ ਆਪ ਕੱਢੀ ਦਾ ਕਲਾਲੀ, ਉਦੋਂ ਬਾਅਦ 'ਚ ਕੋਈ ਬੇਲਦਾਰ ਨਹੀਂ ਲੱਗਦਾ, ਕੋਈ ਕੁਝ ਨਹੀਂ ਲੱਗਦਾ। ਜਿੰਨੀ ਵੀ ਕਲਾਲੀ ਕੱਢੀ ਹੈ ਨਾ, ਬੇਲਦਾਰ ਦਾ ਸਾਨੂੰ ਪਤਾ ਹੀ ਨਹੀਂ। ਜਦੋਂ ਨਹਿਰ ਇਹਨਾਂ ਛੱਡੀ ਏ, ਮੰਨ ਕੇ ਚੱਲੇ ਇਹਨਾਂ ਦਾ ਫਰਜ਼ ਬਣਦਾ ਸਫਾਈ ਕਰੀਏ।
ਨਹੀਂ, ਇਹ ਝੋਨੇ 'ਚ ਵੀ ਤੁਹਾਡੀ ਇਸ ਤਰ੍ਹਾਂ ਹੈਲਪ ਕਰਦੇ ਆ?
ਨਾ ਨਾ, ਬਸ ਐਵੇਂ ਹੀ ਸਾਡੇ ਨਾਲ ਉਹ ਆਂਹਦੇ ਨੇ ਕੀੜੇ ਮਕੌੜੇ ਹੈਗੇ ਨੇ, ਆਪੇ ਮਰ ਮੁਰ ਜਾਂਦੇ ਬਸ।
ਪੁਲਾਂ ਮਾੜੀ ਮੋਟੀ ਸਾਫ਼ ਕਰਾ ਦਿੱਤੀਆਂ, ਬਸ ਛੁੱਟੀ।
ਸਿਰਫ ਪੁਲਾਂ ਹੀ ਸਾਫ਼ ਕਰਾ ਦੇ?
ਹਾਂਜੀ ਹਾਂਜੀ, ਇਹ ਨਹੀਂ ਤਾਂ ਮੰਨ ਲਓ ਟਰੈਲੀ ਲੈ ਕੇ ਇਹਦਾ ਕੂੜਾ ਹੋਰ ਕਿਤੇ ਸੱਟਾ ਜਾਵੇ ਤੇ ਪੁਲ ਤੇ ਗੰਦ ਮਾਰੀ ਜਾਂਦੇ ਨੇ, ਸਾਰਿਆਂ ਨੂੰ ਦਿੱਕਤ ਆਉਂਦੀ ਇੱਧਰ ਲੰਘਣ ਨੂੰ ਸਾਰਿਆਂ ਨੂੰ।
ਇਹ ਸਨ ਉਹ ਕਿਸਾਨ ਵੀਰ ਜਿਨ੍ਹਾਂ ਦੇ ਆਸ-ਪਾਸ ਖੇਤ ਨੇ, ਇਹ ਸਰਕਾਰ ਤੋਂ
ਪਹਿਲੀ ਗੱਲ ਇਹ ਪਾਣੀ ਚਾਹੀਦਾ ਹੀ ਨਹੀਂ ਸੀ ਇਹਦੇ ਲਈ।
ਇਸ ਤੋਂ ਪਹਿਲਾਂ
ਪਹਿਲਾਂ ਪਾਣੀ ਨਹੀਂ ਚਾਹੀਦੇ ਹੈ, ਹੋਰ ਕਿਹੜੇ ਕਣਕ ਨੂੰ ਲਾਉਣ ਵਾਲਾ ਹੋਇਆ ਕਣਾ।
ਇਸ ਤੋਂ ਪਹਿਲਾਂ ਅੱਜ 20 ਦਿਨ ਹੋ ਗਏ ਨੇ ਰੁੱਖ ਵੱਢਣ ਆਏ ਸੀ, ਪਤਾ ਨਹੀਂ ਮੁਲਾਜ਼ਮ ਕੋਈ ਆਏ ਸੀ ਨਹਿਰ ਦੇ ਵਿੱਚ।
ਪਹਿਲੀ ਗੱਲ
ਉਹ ਵੱਡੇ ਵੱਡੇ ਪਿੱਪਲ ਰੁੱਖ ਵਿੱਚ ਹੀ ਸਾਰੇ ਪਏ ਸੀ, ਉਹ ਵੀ ਉਹਨਾਂ ਬਾਹਰ ਨਹੀਂ ਕੱਢੇ। ਉਹਦੇ ਕਾਰਨ ਕਲਾਲੀ ਨਾਲ ਅੜ ਗਈ।
ਕੱਲ ਕੱਢੇ ਨੇ ਜੀ, ਕੱਲ
ਕੱਲ ਆਏ ਨੇ, ਕੱਢੇ ਨੇ, ਕੋਈ ਨਹੀਂ ਕੱਢੇ ਨੇ, ਅਜੇ ਵਿੱਚ ਹੀ ਪਏ ਨੇ।
ਅਸੀਂ ਤਾਂ
ਤੇ ਜੋ ਕੱਢੇ ਜਾਂਦੇ ਤੇ ਨਹਿਰ ਨਾ ਟੁੱਟਦੀ, ਹੋ ਸਕਦਾ ਵੀ ਆ ਗਰੀਬਾਂ ਦਾ ਜਾਨ ਨਾ ਹੁੰਦਾ। ਅੱਗੇ ਝੋਨੇ ਵਿੱਚ ਲੋਕਾਂ ਨੂੰ ਮਾਰੇ ਗਏ, ਝੋਨਾ ਨਹੀਂ ਪੂਰਾ ਸਾਥ ਦਿੱਤਾ। ਹੁਣ ਵੇਖੋ ਸੂਆ ਫਸਲ ਸਾਰੀ ਡੁੱਬ ਇਹ ਹੁਣ ਕਿਹੜੇ ਟਾਈਮ ਕਣਕ ਬੀਜੇਗੀ, ਕੀ ਇਹਦਾ ਹੱਲ ਹੋਵੇਗਾ?
ਖਾਦ ਨਹੀਂ ਮਿਲਦੀ।
ਇਹ ਹੁਣ ਇੱਥੋਂ ਕਾਫੀ ਪਰੇਸ਼ਾਨ ਨੇ ਪ੍ਰਸ਼ਾਸਨ ਤੋਂ ਵੀ ਤੇ ਹਰ ਇੱਕ ਜਗ੍ਹਾ ਤੋਂ, ਕਿਉਂਕਿ ਹੁਣ ਇਹ ਜਿਹੜੀ ਇਹ ਕਣਕ ਬੀਜਣ ਦਾ ਜਿਹੜਾ ਸਮਾਂ ਹੈ ਉਹ ਨਿਕਲ
ਇੰਨੀ ਇੰਨੀ ਕਣਕ ਹੋਈ ਹੋਈ, ਇੰਨੀ ਇੰਨੀ ਕਣਕ ਹੋਈ ਖੜੀ ਹੈ।
ਵੱਡੀ ਵੱਡੀ ਕਣਕ
ਵਿੱਚ ਪੌਦੇ ਤੁਹਾਨੂੰ ਪੱਟ ਕੇ ਵੀ ਦਿਖਾ ਦਿੰਦੇ ਹਾਂ।
ਪੌਦੇ ਪੱਟ ਕੇ ਦਿਖਾ।
ਹੁਣ ਇਹ ਕਿਸਾਨ ਵੀਰ ਜਿਹੜੇ ਫਸਲ ਜਿਨ੍ਹਾਂ ਦੀ ਡੁੱਬ ਚੁੱਕੀ ਹੈ, ਇਹ ਵਿੱਚੋਂ ਦਿਖਾ ਰਿਹਾ ਵੀ ਕਿੱਡੀ ਕਿੱਡੀ ਫਸਲ ਇਹ ਡੁੱਬ ਚੁੱਕੀ। ਦੇਖੋ, ਅੱਧੇ ਤੋਂ ਜ਼ਿਆਦਾ ਹੱਥ ਇਹਦਾ ਪਾਣੀ ਵਿੱਚ ਡੁੱਬ ਚੁੱਕਿਆ, ਹਜੇ ਤੱਕ ਇਸ ਵੀਰ ਨੂੰ ਕਣਕ ਨਹੀਂ ਮਿਲੀ। ਇੰਨਾ ਹੀ ਵੱਡੀ ਕਣਕ, ਲਗਭਗ 7 ਤੋਂ 8 ਇੰਚ ਜਿਹੜਾ ਕਣਕ ਦਾ ਬੂਟਾ ਤਿਆਰ ਹੋ ਚੁੱਕਿਆ ਹੈ, ਪਰ ਹਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ। ਅਸੀਂ ਇਸ ਨਹਿਰ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਉਹ ਇਸ ਵਿਸ਼ੇ ਵਿੱਚ ਕੀ ਕਹਿੰਦੇ ਆ। ਮੈਂ ਨਰਿੰਦਰ ਧਵਨ, ਕੈਮਰਾਮੈਨ ਹਰਦੀਪ ਦੇ ਨਾਲ N News, ਸੱਚ ਜੋ ਤੁਸੀਂ ਜਾਣਨਾ ਚਾਹੁੰਦੇ ਹੋ।